ਜੈ Sri Dhanwantri ਜੀ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਦੇ ਸਿਰ ਨੂੰ ਪ੍ਰੋਬਲਮ ਆ, ਸਿਰ 'ਚ ਦਰਦ ਹੁੰਦਾ ਰਹਿੰਦਾ, ਉਹਦੇ ਵਾਸਤੇ। ਇੱਕ ਆਪਾਂ ਨੇ ਲੈਣੀ ਹੈ ਅਨੰਤ ਦੀ ਜੜ ਤੇ ਭਾਗਰ ਮੂਲ। ਇਹ ਆਪਾਂ ਨੂੰ ਪੰਸਾਰੀਆਂ ਦੀ ਦੁਕਾਨਾਂ ਤੋਂ ਮਿਲ ਜਾਊਗਾ। ਅਨੰਤ ਦੀ ਜੜ ਤੇ ਭਾਗਰ ਮੂਲ ਦੋਹਾਂ ਨੂੰ ਗਰਮ ਪਾਣੀ ਦੇ ਵਿੱਚ ਮਿਲਾ ਲੈਣਾ। ਫਿਰ ਸਿਰ ਨੂੰ ਲੇਪ ਕਰਨਾ, ਸਿਰ ਦੇ ਉੱਪਰ ਇਸ ਤਰ੍ਹਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਲੇਪ ਕਰਨਾ। ਕੁਛ ਦੇਰ ਰੱਖਣ ਤੋਂ ਬਾਅਦ ਫਿਰ ਇਹਨੂੰ ਹਟਾ ਦੇਣਾ। ਇਸ ਤਰ੍ਹਾਂ ਲਗਾਤਾਰ ਕਰਨ ਨਾਲ ਤੁਹਾਨੂੰ ਆਰਾਮ ਮਹਿਸੂਸ ਹੋਊਗਾ। ਜਿਹੜੀ ਤੁਹਾਡੀ ਸਿਰ ਦਰਦ ਦੀ ਬਿਮਾਰੀ ਆ, ਲਗਾਤਾਰ ਜਿਹੜਾ ਹੁੰਦਾ ਰਹਿੰਦਾ, ਇਹ ਦਿਨਾਂ ਵਿੱਚ ਹੀ ਠੀਕ ਹੋ ਜੂਗੀ। ਜੇ ਅਗਰ ਲੰਬੀ ਆ ਬਿਮਾਰੀ ਤਾਂ ਲੰਬਾ ਸਮਾਂ ਕਰੋ, ਲਗਾਤਾਰ ਇਹਦੀ ਵਰਤੋਂ ਕਰਨੀ ਆ। ਇਹਦੇ ਨਾਲ ਤੁਹਾਨੂੰ ਬਹੁਤ ਹੀ ਫਾਇਦਾ ਮਿਲੂਗਾ, ਬਹੁਤ ਹੀ ਆਰਾਮ ਮਿਲੂਗਾ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।